ਆ ਜਿਹੜੀਆਂ ਆਕ੍ਰਿਤੀਆਂ ਤੁਸੀਂ ਵੇਖ ਰਹੇ ਹੋ ਨਾ, ਸੱਤ ਅੱਠ ਮਿਲੀਅਨ ਸਾਲ ਪਹਿਲਾਂ ਦੀਆਂ, ਲਗਭਗ ਸੱਤਰ ਅੱਸੀ ਲੱਖ ਸਾਲ ਪਹਿਲਾਂ ਦੀ ਗੱਲਬਾਤ ਕਰ ਰਹੇ ਹਾਂ ਆਪਾਂ। ਆਹ ਆਕ੍ਰਿਤੀਆਂ ਪੁਰਾਣੀਆਂ ਬਣੀਆਂ ਹੋਈਆਂ ਤੇ ਇਹਨਾਂ ਦੇ ਥੱਲੇ dinosaur ਦਫਨ ਹੋ ਗਏ ਸੀ, ਜਿਹੜੇ ਇਹਨਾਂ ਨੂੰ dinosaur ਦੀ ਰਾਜਧਾਨੀ ਵੀ ਕਿਹਾ ਜਾਂਦਾ। ਇਸ ਵਕਤ ਹੁੱਡੋ ਡਰਮ ਹਿੱਲਰ ਦੇ ਵਿੱਚ ਆ। ਆਹ ਜਿਹੜੇ ਪਹਾੜੀ ਏਰੀਆ ਸਾਰਾ ਦੇਖੋਗੇ, ਇੱਥੇ ਕਹਿ ਸਕਦਾ ਕਿ ਉਲਕਾ ਪਿੰਡ ਡਿੱਗ ਪਿਆ ਸੀ। ਉਲਕਾ ਪਿੰਡ ਡਿੱਗਣ ਦੇ ਕਰਕੇ ਹਵਾ, ਹਨੇਰੀਆਂ, ਭੁਚਾਲ, ਝੱਖੜ ਆ ਗਏ ਸੀ ਤੇ ਸਮੁੰਦਰੀ 'ਚ ਸੁਨਾਮੀਆਂ ਆ ਗਈਆਂ ਸੀ। ਇਸੇ ਕਰਕੇ ਜਿਹੜੇ dinosaur ਸੀ ਵੱਡੇ ਤੋਂ ਵੱਡੇ ਇੱਥੇ ਪਾਏ ਜਾਂਦੇ ਸੀ, ਸਭ ਤੋਂ ਵੱਧ ਇੱਥੇ ਸੀ, ਉਹ ਦਫਨ ਹੋ ਗਏ ਸੀ ਧਰਤੀ ਥੱਲੇ। ਉਸ ਤੋਂ ਬਾਅਦ ਸਮਾਂ ਬੀਤਿਆ ਤਾਂ ਧਰਤੀ ਥੱਲੇ ਕਟਾ ਚੱਲਿਆ, ਲਹਿਰਾਂ ਦੇ ਨਾਲ ਕੱਟ-ਕੱਟ ਕੇ ਇਹੋ ਜਿਹੀਆਂ ਆਕ੍ਰਿਤੀਆਂ ਬਣ ਗਈਆਂ ਤੇ ਇਹਨਾਂ ਆਕ੍ਰਿਤੀਆਂ ਦੇ ਵਿੱਚੋਂ ਵੱਡੇ ਵੱਡੇ ਡਾਇਨਾਸੌਰਾਂ ਦੇ ਪਿੰਜਰ ਲੱਭਣੇ ਸ਼ੁਰੂ ਹੋ ਗਏ ਸੀਗੇ। ਇਸ ਚੀਜ਼ ਨੂੰ, ਡਰਮ ਹਿੱਲਰ ਨੂੰ ਡਾਇਨਾਸੌਰਾਂ ਦੀ ਰਾਜਧਾਨੀ ਕਿਹਾ ਜਾਂਦਾ ਵਾ। ਜਿਹੜਾ ਆਹ ਲਾਈਨ ਤੋਂ ਅੰਦਰ ਕਰ ਜਾਊਗਾ ਜਾਂ ਕੋਈ ਨੁਕਸਾਨ ਕਰੂਗਾ, ਉਹਨੂੰ ਪੰਜਾਹ ਹਜ਼ਾਰ ਡਾਲਰ ਕੈਨੇਡੀਅਨ ਜੁਰਮਾਨਾ ਵਾ। ਤਾਂ ਕਰਕੇ ਸਾਂਭੀ ਗਈ ਆ ਚੀਜ਼ ਇਹ, ਮਤਲਬ ਬਹੁਤ ਸਖਤ ਆ, ਤੇ ਇੱਕ ਸਾਲ ਦੀ ਕੈਦ। ਤੇ ਇਹਦੇ ਬਾਰੇ ਆਹ ਦੇਖ ਸਕਦੇ ਹੋ ਤੁਸੀਂ, ਆਕ੍ਰਿਤੀਆਂ ਬਣੀਆਂ ਤਾਂ ਕਰਕੇ ਸਾਂਭੀਆਂ ਗਈਆਂ, ਤੇ ਇੰਡੀਆ ਦੇ ਵਿੱਚ ਹੁੰਦਾ ਤਾਂ ਸ਼ਾਇਦ ਖਰਾਬ ਖਰੂਬ ਕਰ ਦੇਣਾ ਸੀ। ਬਹੁਤ ਮਤਲਬ ਬਹੁਤ ਸਖਤੀ ਦੇ ਨਾਲ ਇਹਨੂੰ ਸਾਂਭ ਕੇ ਰੱਖਿਆ ਗਿਆ ਵਾ। ਇਹ ਜਿੰਨਾ ਵੀ ਇਹ ਏਰੀਆ ਅਲਬਰਟਾ ਕੈਨੇਡਾ ਦੇ ਵਿੱਚ ਆ, ਇਹਨੂੰ ਸਾਰੇ ਨੂੰ ਇੱਕ ਨੈਸ਼ਨਲ heritage ਸਾਈਟ ਦੇ ਤੌਰ ਤੇ ਜਾਣਿਆ ਜਾਂਦਾ ਵਾ। ਤੇ ਸੱਤ ਅੱਠ ਮਿਲੀਅਨ ਸਾਲ ਪੁਰਾਣੀਆਂ ਤੁਸੀਂ ਇਹ ਆਕ੍ਰਿਤੀਆਂ ਵੇਖ ਰਹੇ ਹੋ ਡਰਮ ਹਿੱਲਰ ਹੁੱਡੋ ਦੇ ਵਿੱਚ।